ਕਿ ਕਿੰਨੇ ਦੋਸ਼ੀ ਪੜੇ ਹੈਗੇ ਕਿੰਨੀ ਪੜੀ ਔਰ ਕਿੱਥੋਂ ਪੜੀ ਹੈ ਅੱਜ ਯੁੱਧ ਨਸ਼ਾ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਫਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਡੀਐਸਪੀ ਜੀਰਾ ਦੀ ਸੁਪਰਵੀਜ਼ਨ ਦੇ ਵਿੱਚ ਫਿਰ ਡੀਐਸ ਐਸਐਚਓ ਮਖੂਬ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਜਿਹੜੇ ਮੇਰੇ ਨਾਲ ਖੜੇ ਆ ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਰਿਕਵਰੀ ਕਰਦੇ ਹੋਏ 2 ਕਿਲੋ 42 ਗ੍ਰਾਮ ਜਿਹੜੀ heroin ਦੀ ਰਿਕਵਰੀ ਕਰਦੇ ਹੋਏ ਇੱਕ ਦੋਸ਼ੀ ਜਿਹੜਾ ਵਿਜੇ ਸਿੰਘ ਉਮਰ ਕਰੀਬ 21 ਸਾਲ ਪੁੱਤਰ ਜੰਮੂ ਸੇਕ ਵਾਸੀ ਜਲਾਲਵਾਲਾ थाना सदर ਫਿਰੋਜ਼ਪੁਰ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇੱਥੇ ਦੱਸਣਯੋਗ ਹੈ ਵੀ ਇਹ ਆਪਣੇ ਕੁਝ ਜਿਹੜੇ ਸਪਲਾਈਅਰ ਸਾਥੀ ਇਦੇ ਨਾਲ ਦੇ ਉਸ ਤੋਂ ਇਹ 6ਟਾ ਰੋਡ ਅੰਮ੍ਰਿਤਸਰ ਤੋਂ ਇਸ ਨੇ ਇਹ ਹਰਨ ਦੀ ਸਪਲਾਈ ਲਈ ਤੇ ਅੱਗੇ ਵੇਚਣ ਜਾ ਰਿਆ ਸੀ ਤੇ ਜਿਸ ਨੂੰ ਕਿ ਇਨਫੋਰਮੇਸ਼ਨ ਮਿਲਨ ਤੇ ਇੰਟੈਲੀਜੈਂਸ ਬੇਸ ਆਪਰੇਸ਼ਨ ਕਰਦੇ ਹੋਏ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਜੋ ਜਿਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ ਲਿੰਕ ਰੋਡ ਡੇਬਾ ਵਾਲਾ ਉਥੇ ਇਸ ਨੂੰ ਗ੍ਰਫਤਾਰ ਕਰਨ ਵਿੱਚ ਸਫਲਤਾ ਹਸ ਗਈ। ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ ਉਹਨੇ ਅੱਗੇ ਕਿੱਥੇ ਦੇਣੀ ਹੈਗੀ ਸੀਗੀ? 6ਟਾ ਰੋਡ ਤੋਂ ਅੰਮ੍ਰੇਸਰ ਤੋਂ ਲੈ ਕੇ ਆਇਆ ਸੀਗਾ ਜੀ ਆਪਦੇ ਕਿਸੇ ਸਪਲਾਈਅਰ ਡਰੱਗ ਸਪਲਾਈਅਰ ਸਾਥੀ ਤੋਂ ਤੇ ਇਸਨੇ ਇੱਥੇ ਹੀ ਆਪਣੇ ਇਲਾਕੇ ਦੇ ਵਿੱਚ ਇਸ ਨੂੰ ਵੇਚਣਾ ਸੀ। ਐ ਸਰ ਕਿੰਨੇ ਸਾਲਾਂ ਦੀ ਉਮਰ ਹੈਗੀ ਹੈ ਪਹਿਲਾਂ ਵੀ ਕੋਈ ਮੁਕਦਮੇ ਅੰਦਰ ਤੇ ਦਰਜ ਹੈ? ਇਹ 31-21 ਸਾਲ ਦਾ ਇਹ ਬੰਦਾ ਹੈ ਜੀ ਜਿਹੜਾ ਸਮੱਗਲਰ ਹੈ ਤੇ ਇਹ ਪਹਿਲਾਂ ਇਸ ਤੇ ਕੋਈ ਪਰਚਾ ਨਹੀਂ ਹੈ ਪਰ ਇਹਦੀ ਪੁਛਗਿਸ਼ ਤੋਂ ਸਾਹਮਣੇ ਆਇਆ ਇਹਨੇ ਪਹਿਲਾਂ ਵੀ ਕਈ ਵਾਰ ਇਹ ਜਿਹੜੀ ਆ ਏ ਦੀ ਸਪਲਾਈ ਕੀਤੀ ਆ ਸਰ ਨੂੰ ਲਿਆ ਕੇ ਵੇਚੀਏ ਇਹ ਸਰ ਪਾਕਿਸਤਾਨ ਤੋਂ ਵੱਲੋਂ ਹੀ ਆਈ ਹੈ ਇਹ ਬਿਲਕੁਲ ਜੀ ਹੈ ਤਾਂ ਪਾਕਿਸਤਾਨ ਵਾਲੀ ਉਹੀ ਇਹਦੇ ਵਿੱਚ ਜਿਹੜਾ ਨਾਲ ਇਹਦਾ ਸਬਾਨ ਹੈ ਜਿਸ ਦੇ ਵਿੱਚ ਸੀਗੀ ਉਥੋਂ ਕਲੀਅਰ ਹੁੰਦਾ ਵੀ ਹੈ ਤਾਂ ਪਾਕਿਸਤਾਨ ਤੋਂ ਹੀ ਹੈ ਬਟ ਇਸ ਦੇ ਵੱਲੋਂ ਡਾਇਰੈਕਟ ਲਿੰਕ ਨਹੀਂ ਜਿਹੜਾ ਇਸ ਤੋਂ ਬੈਕਵਰਡ ਲਿੰਕ ਦੇ ਵਿੱਚ ਜਿੱਥੋਂ ਲੈ ਕੇ ਆਇਆ ਉਹ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਪੁਸ਼ਕਿਸ ਤੋਂ ਅਸੀਂ ਉਹ ਨਾ ਹੋ ਵੀ ਫੜਾਂਗੇ ਤੇ ਇਹਦੇ ਪਿੱਛੇ ਤੱਕ ਜਾਵਾਂਗੇ ਸਰ ਇੰਨੇ ਐਡੀ ਵੱਡੀ ਖੇਪ ਐ ਸਰ ਇੰਦੇ ਨਾਲ ਹੋਰ ਵੀ ਕੋਈ ਨਾਲ ਤਾਰ ਜੁੜਦੀ ਐ ਕਿਸੇ ਚੀਜ਼ ਦੀ ਜਾਂ ਲੋਕ ਬਿਲਕੁਲ ਜੀ ਜੀ ਅਸੀਂ ਪੁੱਛ ਕੇ ਇਸ ਦੌਰਾਨ ਜਿਹੜੇ ਸਾਨੂੰ 2-3 ਨਾਂ ਸਾਹਮਣੇ ਆਏ ਆ ਉਹਨਾਂ ਤੇ ਸਾਡੀਆਂ ਟੀਮਜ਼ ਬਣਾਈਆਂ ਆ ਟੀਮਜ਼ ਉਹਨਾਂ ਤੇ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਪੜਾਂਗੇ ਉਹਨਾਂ ਤੋਂ ਵੀ ਰਿਕਵਰੀਆਂ ਹੁੰਦੀ ਸੰਭਾਵਨਾ ਸਰ ਨਸ਼ਾ ਤਸਕਰ ਨੌਜਵਾਨਾਂ ਨੂੰ ਟਾਰਗੇਟ ਬਣਾ ਰਹੇ ਆ ਆਪਣਾ ਨੌਜਵਾਨਾਂ ਨੂੰ ਇਸ ਦੇ ਵਿੱਚ ਇਨਵੋਲ ਕਰ ਲਏ ਜਿੰਨੇ ਕੇਸਿਸ ਦੇਖ ਲਈਏ ਸਾਰੇ 21 22 23 ਸਾਲ ਦੇ ਨੌਜਵਾਨ ਜਿਹੜੇ ਆ ਉਹ ਇਹ ਵੀ ਆ ਤੁਸੀਂ ਕੀ ਕਹਿਣਾ ਚਾਹੁੰਦੇ ਹੇਗੇ ਉਹ ਨੌਜਵਾਨਾਂ ਨੂੰ ਕਿ ਇਸਰਾ ਨਹੀਂ ਪਹਿ ਬਿਲਕੁਲ ਜੀ ਇਹ ਸਭ ਤੋਂ ਸੌਖਾ ਹੈ ਜੇ ਕਿਸੇ ਨੌਜਵਾਨ ਨੂੰ ਕਰਾਹੇ ਪਾਉਣਾ ਕਿਉਂਕਿ ਉਹਨਾਂ ਨੂੰ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ ਉਹਨਾਂ ਨੂੰ ਭਰਮਾ ਸਕਦੇ ਹੋ ਪੈਸਾ ਦਿਖਾ ਕੇ ਸਬਜ ਬਾਜ ਦਿਖਾ ਕੇ ਉਹਨਾਂ ਨੂੰ ਭਰਮਾਇਆ ਜਾ ਸਕਦਾ ਹੈ ਤੇ ਪਰ ਮੈਂ ਇਹੀ ਕਹੂੰਗਾ ਮਾਪੇ ਉਹਨਾਂ ਦੇ ਭੈਣ ਭਰਾ ਵੀ ਆਪਣੇ ਬੱਚਿਆਂ ਦਾ ਇਹਨਾਂ ਦਾ ਧਿਆਨ ਰੱਖੋ ਇਹਨਾਂ ਨੂੰ ਸਹੀ ਸੇਧ ਦਿਓ ਇਹਨਾਂ ਨੂੰ ਦੱਸਦੇ ਰਹੋ ਵੀ ਇਹ ਇੱਕ ਮਾੜਾ ਕੰਮ ਹੈ ਜਿਸ ਦਾ ਨਤੀਜਾ ਵੀ ਮਾੜਾ ਹੀ ਆਉਂਦਾ ਤੇ ਅਸੀਂ ਜੇਲ੍ਹਾਂ ਹੀ ਕੱਟਣੀਆਂ ਪੈਂਦੀਆਂ ਜਾਂ ਇਸ ਦਾ ਨਤੀਜਾ ਮੌਤ ਹੈ ਜੇ ਨਸ਼ਾ ਕਰਨ ਲੱਗ ਪੈਂਦੇ ਜਾਂ ਨਸ਼ਾ ਵੇਚਦੇ ਆ ਇਹ ਮੌਤ ਦੇ ਸਦਾਗਰ ਨਾਮ ਬਣਨ ਤੇ ਆਪਣੇ ਗੁਰਾਹੇ ਨਾਮ ਪਹਿਣ ਤੇ ਇੱਕ ਸਹੀ ਕੰਮ ਕਰਦੇ ਹੋਏ ਇੱਕ ਸਹੀ ਜੀਵਨ ਬਤੀਤ ਕਰ ਜਿਸ ਦੇ ਨਾਲ ਆਪਾਂ ਸਾਰੇ ਇਹ ਵੀ ਤੇ ਆਪਾਂ ਸਾਰੇ ਬਾਕੀ ਖੁਸ਼ਾ ਹੋ। ਥੈਂਕ ਯੂ ਸ਼ੁਰੂ।